ਫਰੀਦਕੋਟ ਦੀ ਕੇਂਦਰੀ ਮਾਡਰਨ ਜੇਲ੍ਹ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਉੱਥੇ ਹੀ ਕੇਂਦਰੀ ਜੇਲ੍ਹ ਦੇ ਅੰਦਰ ਕੈਦੀਆਂ ਨੂੰ ਮੋਬਾਈਲ ਫੋਨ ਤੇ ਨਸ਼ੀਲੇ ਪਦਾਰਥ ਮੁਹੱਈਆ ਕਰਵਾਉਣ ਦਾ ਮਾਮਲਾ ਫਿਰ ਤੋਂ ਸਾਹਮਣੇ ਆਇਆ, ਜਿਸ ਦੇ ਤਹਿਤ ਫਰੀਦਕੋਟ ਪੁਲਿਸ ਦੇ ਵੱਲੋਂ Jail warden ਜਸਵੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਜੇਲ੍ਹ ਦੇ ਅੰਦਰ ਫੜੇ ਗਏ ਦੋ ਕੈਦੀਆਂ ਨੇ ਵਾਰਡਨ ਜਸਵੀਰ ਸਿੰਘ ਦੇ ਉੱਤੇ ਮੋਬਾਈਲ ਦੇਣ ਦੇ ਆਰੋਪ ਲਗਾਏ ਸਨ। ਸੋ ਪੁਲਿਸ ਦੇ ਵੱਲੋਂ ਆਰੋਪੀ ਮੁਲਾਜ਼ਮ ਨੂੰ ਅਦਾਲਤ ਵਿੱਚ ਪੇਸ਼ ਕਰਕੇ ਡੂੰਘਾਈ ਦੇ ਨਾਲ ਪੁੱਛਗਿੱਛ ਦੇ ਲਈ ਪੁਲਿਸ ਰਿਮਾਂਡ ਤੇ ਵੀ ਲਿਆ ਜਾਵੇਗਾ। ਸੋ ਫਰੀਦਕੋਟ ਦੀ ਕੇਂਦਰੀ ਮਾਡਰਨ ਜੇਲ੍ਹ ਫਿਰ ਤੋਂ ਸੁਰਖੀਆਂ ਦੇ ਵਿੱਚ, ਕੈਦੀਆਂ ਨੂੰ ਮੋਬਾਈਲ ਫੋਨ ਤੇ ਨਸ਼ੀਲੇ ਪਦਾਰਥ ਦੇਣ ਦਾ ਇਹ ਮਾਮਲਾ, ਜਿੱਥੇ ਕਿ ਪੁਲਿਸ ਨੇ ਵਾਰਡਨ ਜਸਵੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ ਤੇ ਫੜੇ ਗਏ ਦੋ ਕੈਦੀਆਂ ਨੇ ਵੀ ਵਾਰਡਨ ਤੇ ਹੀ ਆਰੋਪ ਲਗਾਏ ਨੇ।
ਇਹ ਜੀ ਮੁਕੱਦਮਾ ਨੰਬਰ 234 ਹੈਗਾ ਤੇ 26/6/24 ਨੂੰ ਇਹ ਜਿਹੜਾ ਦਰਜ ਕੀਤਾ ਗਿਆ। ਇਹ ਕਰਪਸ਼ਨ ਐਕਟ ਦੇ ਤਹਿਤ ਜਿਹੜਾ ਹੈਗਾ ਜੀ ਕੇਸ ਰਜਿਸਟਰ ਕੀਤਾ ਗਿਆ। ਇਹ ਜਸਵੀਰ ਸਿੰਘ ਜਿਹੜੇ ਹੈਗੇ ਆ ਵਾਰਡਰ ਜਿਹੜੇ ਆ, ਇਹ ਮੋਬਾਈਲ ਤੇ ਨਸ਼ਾ ਸਪਲਾਈ ਕਰਦੇ ਸੀਗੇ। ਇਹਦਾ ਜਿਹੜਾ ਪਤਾ ਹੈ, ਇਹ ਫਰੀਦਕੋਟ ਜੇਲ੍ਹ 'ਚ ਇੱਥੇ ਪੋਸਟਡ ਹੈਗਾ। ਇਹ ਪਤਾ ਇਸ ਤਰ੍ਹਾਂ ਲੱਗਿਆ ਸੀ, ਕੋਈ ਦੋਸ਼ੀ ਸੀ ਸਦਾਗਰ ਸਿੰਘ, ਉਹ ਆਲਰੇਡੀ ਉਹਦੀ CIA staff Faridkot ਪੁੱਛਗਿੱਛ ਕਰ ਰਹੇ ਸੀ ਤੇ ਉਹਨਾਂ ਦੀ ਇੰਟਰੋਗੇਸ਼ਨ ਦੇ ਵਿੱਚ ਜਦੋਂ ਇਹ ਗੱਲਾਂ ਸਾਹਮਣੇ ਆਈਆਂ ਤਾਂ ਫਿਰ ਇਹ ਕੇਸ ਰਜਿਸਟਰ ਕਰਕੇ ਉਹ ਤਫਤੀਸ਼ ਸ਼ੁਰੂ ਕੀਤੀ ਆ। ਇਹ ਸੰਜੀਵ ਕੁਮਾਰ ਡੀਐਸਪੀ ਸਾਹਿਬ ਜਿਹੜੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਆ, ਜੋ ਇੱਥੇ ਡੀਐਸਪੀ ਡੀ ਹੈਗੇ ਆ। ਤੇ ਅੱਗੇ ਜੋ ਵੀ ਸਾਹਮਣੇ ਆਊਗਾ ਤਾਂ ਨੈਕਸਟ ਜਿਹੜੀ ਆ ਅਪਡੇਟ ਦਿੱਤੀ ਜਾਊਗੀ ਜੀ।